السلام علیکم۔ امید کرنی آں ਤੁਸੀਂ ਸਾਰੇ ਖੈਰੀਅਤ ਨਾਲ ਹੋਵੋਗੇ। ਔਰੰਗਜ਼ੇਬ, ਹਰ ਕੋਈ ਉਸ ਦੇ ਬਾਰੇ ਜਾਣਦਾ ਹੈ। ਉਹ ਸਿਰਫ ਇੱਕ ਜ਼ਾਲਮ ਬਾਦਸ਼ਾਹ ਨਹੀਂ ਸੀ, ਬਲਕਿ ਜ਼ਾਲਮ ਪਿਓ ਵੀ ਸੀ। ਉਹਨੇ ਆਪਣੀ ਔਲਾਦ ਤੇ ਕਿਸ ਤਰ੍ਹਾਂ ਜ਼ੁਲਮ ਕੀਤਾ, ਇਹ ਸਾਨੂੰ ਗਿਆਨੀ Sant Singh Maskeen ਜੀ ਅੱਜ ਦੀ ਕਥਾ ਦੇ ਵਿੱਚ ਦੱਸਣ ਦੇ ਲਈ ਹੈ। ਬਹੁਤ ਵਧੀਆ ਕਥਾ ਹੈ, ਸੁਣੋਗੇ ਤੁਸੀਂ ਹੈਰਾਨ ਰਹਿ ਜਾਓਗੇ ਕਿ ਉਹ ਕੋਈ ਬਾਪ ਇੰਨਾ ਜ਼ਾਲਮ ਹੋ ਸਕਦਾ ਹੈ, ਆਪਣੀ ਔਲਾਦ ਨਾਲ ਇੰਨਾ ਜ਼ੁਲਮ ਕਰ ਸਕਦਾ ਹੈ। ਤੇ ਚੱਲ ਕੇ ਕਥਾ ਸੁਣਦੇ ਹਾਂ, ਫਿਰ ਕਰਦੇ ਹਾਂ ਉਸ ਤੇ ਵਿਚਾਰ।
ਸੰਬੰਧ ਇੱਕ ਛੋਟੀ ਜਿਹੀ ਗਾਥਾ ਮੈਨੂੰ ਚੇਤੇ ਆਈ, ਇਸ ਨੂੰ ਸਪਸ਼ਟ ਕਰਨ ਦੀ ਮੈਂ ਕੋਸ਼ਿਸ਼ ਕਰਾਂ। ਕਿ ਔਰੰਗਜ਼ੇਬ ਨੂੰ ਨਜ਼ਰਾਨੇ ਵਜੋਂ ਇੱਕ ਬੜਾ ਕੀਮਤੀ ਆਇਨਾ ਪੇਸ਼ ਕੀਤਾ, ਖੂਬਸੂਰਤ ਸ਼ੀਸ਼ਾ, ਉਹ ਵੀ ਉਹ ਚੀਨ ਤੋਂ ਲਿਆਇਆ ਸੀ। ਉਸ ਆਇਨੇ ਦੇ ਚਾਰੋਂ ਪਾਸੇ ਬੇਲ ਬੂਟੇ ਸਨ ਤੇ ਸੋਹਣਾ ਮੀਨਾਕਾਰੀ ਦਾ ਕੰਮ ਹੋਇਆ ਹੋਇਆ ਸੀ। ਨਜ਼ਰਾਨੇ ਵੱਲੋਂ ਭੇਟ ਕੀਤਾ। ਖੈਰ, ਵੇਚਣ ਦੀ ਉਸ ਨੂੰ ਇਜਾਜ਼ਤ ਮਿਲ ਗਈ। ਔਰੰਗਜ਼ੇਬ ਨੇ ਇਹ ਆਇਨਾ, ਇਹ ਸ਼ੀਸ਼ਾ ਜ਼ੇਬੁਲਨਿਸਾ ਦੇ ਕਮਰੇ 'ਚ ਲਗਵਾ ਦਿੱਤਾ। ਜ਼ੇਬੁਲਨਿਸਾ ਇਸ ਦੀ ਚਹੇਤੀ ਲੜਕੀ ਸੀ ਔਰ ਇਹ 40 ਸਾਲ ਦੀ ਹੋ ਗਈ ਸੀ। ਔਰੰਗਜ਼ੇਬ ਨੇ ਇਸ ਦੀ ਸ਼ਾਦੀ ਨਹੀਂ ਕੀਤੀ ਸੀ। ਕਾਰਨ, ਭਰਾ ਇਸ ਨੇ ਮਾਰ ਦਿੱਤੇ, ਭਤੀਜੇ ਇਸ ਨੇ ਮਾਰ ਦਿੱਤੇ। ਪਿਓ ਜੇਲ੍ਹ ਦੇ 'ਚ, ਭੈਣ ਜੇਲ੍ਹ ਦੇ 'ਚ। ਬੱਚੀ ਜਵਾਨ ਹੋਈ ਤੇ ਸੋਚਦਾ ਇਸ ਦੀ ਸ਼ਾਦੀ ਕੀਤੀ ਤੇ ਕਿਧਰੇ ਦਾਮਾਦ ਮੇਰੇ ਕੋਲ ਤਖਤ ਨਾ ਖੋਹ ਲਵੇ। ਸੋਚਣੀ, ਦੋ ਦਾਮਾਦ ਹੁਣੇ ਹੀ ਸਦਾਮ ਨੇ ਮਾਰੇ ਨੇ ਇਰਾਕ ਦੇ ਵਿੱਚ, ਸ਼ਾਇਦ ਅਖਬਾਰਾਂ ਦੇ ਪੜ੍ਹਨ ਵਾਲਿਆਂ ਨੂੰ ਜ਼ਰੂਰ ਪਤਾ ਹੋਵੇ। ਦੋ ਦਾਮਾਦ ਮਾਰੇ, ਆਪਣੀਆਂ ਹੀ ਲੜਕੀਆਂ ਨੂੰ ਬੇਵਾ ਕੀਤਾ। ਰਾਜਨੀਤੀ ਇਤਨਾ ਕਠੋਰ ਕਰ ਦਿੰਦੀ ਹੈ ਹਿਰਦਾ, ਕੌਣ ਪਿਓ ਹੈ, ਕੌਣ ਭਰਾ ਹੈ, ਕੌਣ ਭਤੀਜਾ ਹੈ, ਕੌਣ ਲੜਕੀ ਹੈ, ਕੌਣ ਲੜਕਾ ਹੈ, ਕੁਝ ਵੀ ਨਹੀਂ। ਇਤਨਾ ਕਠੋਰ ਕਰ ਦਿੰਦੀ ਹੈ। ਅਗਰ ਮਨੁੱਖ ਧਾਰਮਿਕ ਨਹੀਂ ਤਾਂ ਰਾਜਨੀਤਿਕ ਪੱਥਰ ਦੀ ਤਰ੍ਹਾਂ ਕਠੋਰ ਹੋਵੇਗਾ, ਕੁਝ ਵੀ ਨਹੀਂ। ਇਹ ਵੀ ਮੈਂ ਅਰਜ਼ ਕਰ ਦਿਆਂ, ਮੁਖਤਸਰ ਮੈਂ ਅਰਜ਼ ਕਰਾਂ, ਜਦ ਜ਼ੇਬੁਲਨਿਸਾ ਨੇ ਦੇਖਿਆ ਪਿਓ ਨੇ ਮੇਰਾ ਘਰ ਤੇ ਵਸਾਣਾ ਨਹੀਂ, ਤੇ ਇਹ ਆਪਣੇ ਹਿਰਦੇ ਦੇ ਘਰ ਦੇ ਵਿੱਚ ਖੁਦਾ ਨੂੰ ਲਿਆਉਣ ਦੀ ਕੋਸ਼ਿਸ਼ ਕਰਨ ਲੱਗ ਪਈ, ਬੰਦਗੀ ਕਰਨ ਲੱਗ ਪਈ। ਸਵੇਰੇ ਸ਼ਾਮ ਕੁਰਾਨ ਦੀ ਤਲਾਵਤ, ਪੰਜ ਵਕਤ ਦੀ ਨਮਾਜ਼, ਹੱਥ ਦੇ ਵਿੱਚ ਤਸਬੀਹ ਤੇ ਸਾਰਾ ਦਿਨ ਅੱਲਾਹੂ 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 ਇੰਜ ਕਰੀ ਜਾਣਾ। ਕੁਝ ਥੋੜ੍ਹਾ ਜਿਹਾ ਇਸ ਨੂੰ ਸਰੂਰ ਵੀ ਮਿਲਣ ਲੱਗ ਪਿਆ। ਹੁਣ ਜਿਹੜਾ ਬੰਦਾ ਇਤਨੀ ਬੰਦਗੀ ਕਰੇ ਤਾਂ ਕੁਛ ਨਾ ਕੁਛ ਤੇ ਗੱਲ ਬਣਦੀ ਹੈ। ਮਹਾਰਾਜ ਦੀ ਬਾਣੀ ਵੀ ਕਹਿੰਦੀ ਹੈ, ਇੱਕ ਤਿਲ ਨਹੀਂ ਭੰਨੇ ਘਾਲੇ, ਇੱਕ ਤਿਲ ਜਿਤਨੀ ਵੀ ਘਾਲਣਾ ਵਿਅਰਥ ਨਹੀਂ ਜਾਂਦੀ। ਤੇ ਉਹ ਤੇ ਬਹੁਤ ਕੁਝ ਕਰਦੀ ਸੀ। ਰਮਜ਼ਾਨ ਦੇ ਦਿਨਾਂ 'ਚ ਪੂਰੇ ਰੋਜ਼ੇ ਰੱਖਦੀ ਸੀ, ਕੁਰਾਨ ਦੀ ਤਲਾਵਤ ਕਰਦੀ ਸੀ, ਸਾਰਾ ਦਿਨ ਤਸਬੀਹ ਫੇਰਦੀ ਸੀ। ਅੱਜ ਇਹ ਕੀਮਤੀ ਆਇਨਾ ਸ਼ੀਸ਼ਾ ਜਦ ਔਰੰਗਜ਼ੇਬ ਦੇ ਜ਼ੇਬੁਲ ਨਿਸਾ ਦੇ ਵਿਸ਼ਾਲ ਕਮਰੇ ਦੇ ਸਜਾ ਕੇ ਰੱਖਿਆ ਗਿਆ, ਤੋ ਇਸਨੇ ਗਾਲਬਨ 15-20 ਸਾਲਾਂ ਬਾਅਦ ਅੱਜ ਸ਼ੀਸ਼ੇ ਦੇ ਸਾਹਮਣੇ ਖੜੇ ਹੋ ਕੇ ਆਪਣਾ ਮੂੰਹ ਵੇਖਣ ਦੀ ਕੋਸ਼ਿਸ਼ ਕੀਤੀ। ਇਤਨਾ ਚਿਰ ਹੋ ਗਿਆ ਸੀ ਉਹ ਫਕੀਰਾਨਾ ਤਬੀਅਤ ਵਿੱਚ ਰਹੀ, ਕਿਉਂਕਿ ਉਹਨੂੰ ਪਤਾ ਚੱਲ ਗਿਆ ਸੀ ਕਿ ਉਹਨੇ ਮੇਰਾ ਘਰ ਨਹੀਂ ਵਸਾਣਾ, ਤੋ ਚਲੋ ਮੈਂ ਖੁਦਾ ਨੂੰ ਆਪਣੇ ਘਰ ਲੈ ਆਵਾਂ, ਆਪਣੇ ਹਿਰਦੇ 'ਚ ਲੈ ਆਵਾਂ। ਉਹ ਇਸ ਤਰ੍ਹਾਂ ਦੀ ਕੋਸ਼ਿਸ਼ ਕਰਦੀ ਰਹੀ, ਕਿਉਂਕਿ ਕਹਿੰਦੇ ਨੇ ਜਦ ਸਾਰੇ ਆਸਰੇ ਟੁੱਟ ਜਾਣ ਤਾਂ ਫਿਰ ਮਨੁੱਖ ਲਈ ਪ੍ਰਮਾਤਮਾ ਦੇ ਸਹਾਰੇ ਤੋਂ ਬਿਨਾਂ ਹੋਰ ਕੋਈ ਸਹਾਰਾ ਨਹੀਂ ਹੁੰਦਾ। ਸ਼ੀਸ਼ੇ ਦੇ ਵਿੱਚ ਜੈਸੇ ਆਪਣਾ ਮੁਖੜਾ ਵੇਖਿਆ ਤਾਂ ਵੇਖਦੀ ਰਹਿ ਗਈ। ਮਨੋਚਿੰਤਕ ਇਸ ਨਾਲ ਰਾਜ਼ੀ ਨੇ ਕਿ ਕਦੀ ਕਦੀ ਐਸਾ ਵੀ ਹੁੰਦਾ ਹੈ, ਮਨੁੱਖ ਆਪਣੇ ਉੱਤੇ ਆਪ ਹੀ ਮੋਹਿਤ ਹੋ ਜਾਂਦਾ ਹੈ ਔਰ ਆਪਣੇ ਆਪ ਨੂੰ ਬਾਰੀ ਬਾਰ ਦੇਖੀ ਜਾਂਦਾ ਹੁੰਦਾ। ਹੁੰਦੇ ਨੇ ਇਸ ਤਰ੍ਹਾਂ ਦੇ, ਕਮ ਸੇ ਕਮ 5000 ਮਨੁੱਖਾਂ ਦੇ ਚੋਂ ਇੱਕ ਦੋ ਤੇ ਐਸੇ ਹੋਣੇ ਹੀ ਚਾਹੀਦੇ, ਆਪਣੇ ਆਪ ਦੇ ਉੱਤੇ ਆਪ ਹੀ ਮੋਹਿਤ ਹੋ ਜਾਂਦੇ ਨੇ, ਹਰ ਵਕਤ ਆਪਣੇ ਆਪ ਨੂੰ ਦੇਖਦੇ ਰਹਿੰਦੇ। ਇਹ ਆਪਣੇ ਉੱਤੇ ਆਪ ਹੀ ਮੋਹਿਤ ਹੋ ਗਈ, ਬਾਰ-ਬਾਰ ਸ਼ੀਸ਼ੇ ਦੇ ਅੱਗੋਂ ਖੜੀ ਹੈ, ਵੇਖੀ ਜਾ ਰਹੀ ਹੈ, ਵੇਖੀ ਜਾ ਰਹੀ ਹੈ। ਹੁਣ ਕਈ ਦਫਾ ਫਜਰ ਦੀ ਨਮਾਜ਼ ਖੁੰਝ ਜਾਂਦੀ ਹੈ, ਕਈ ਦਫਾ ਅਸਰ ਦੀ ਨਮਾਜ਼ ਖੁੰਝ ਜਾਂਦੀ ਹੈ, ਕਈ ਦਫਾ ਇਸ਼ਾ ਦੀ ਨਮਾਜ਼ ਵੀ ਨਹੀਂ ਪੜ੍ਹਦੀ, ਸ਼ੀਸ਼ਾ ਦੇਖਦੀ ਰਹਿ ਜਾਂਦੀ ਹੈ, ਨਮਾਜ਼ ਦਾ ਵਕਤ ਹੋ ਜਾਂਦਾ ਹੈ। ਹੁਣ ਤਸਬੀਹ ਵੀ ਹੱਥੋਂ ਬਾਰ-ਬਾਰ ਗਿਰ ਜਾਂਦੀ ਹੈ। ਹੁਣ ਨਿਯਮ ਪੂਰਵਕ ਕੁਰਾਨ ਦੀ ਤਲਾਵਤ ਵੀ ਨਹੀਂ ਕਰਦੀ, ਉਲਝ ਗਈ, ਆਪਣੇ ਰੂਪ ਦੇ ਵਿੱਚ ਉਲਝ ਗਈ, ਬਾਰ-ਬਾਰ ਦੇਖਦੀ ਹੈ। ਇੱਕ ਦਿਨ ਬਾਹਰ ਚਮਨ ਦੇ ਵਿੱਚ ਬੈਠੀ ਸੀ, ਗੁਲਿਸਤਾਨ ਦੇ ਵਿੱਚ, ਬਗੀਚੇ 'ਚ, ਖਿੜੇ ਹੋਏ ਚਾਰੋਂ ਪਾਸੇ ਫੁੱਲ, ਮੌਸਮੇ ਬਹਾਰ, ਬੈਠੀ ਸੀ। ਖਾਦਮਾ ਨੂੰ ਆਵਾਜ਼ ਮਾਰੀ, ਗੋਲੀ ਨੂੰ ਆਖਿਆ, ਉਹ ਜੋ ਚੀਨ ਤੋਂ ਆਈਨਾ ਆਇਆ ਨਾ ਸ਼ੀਸ਼ਾ, ਇੱਥੇ ਲੈ ਕੇ ਆ। ਚੁੱਕ ਲਿਆ। ਮੈਂ ਇਸ ਬਗੀਚੇ 'ਚ ਸ਼ੀਸ਼ੇ ਦੇ 'ਚ ਆਪਣਾ ਮੁਖੜਾ ਵੇਖਣਾ ਹੈ ਤੇ ਮੁਸ਼ਾਬਤ ਕਰਨੀ ਹੈ, ਤੁਲਨਾ ਕਰਨੀ ਹੈ, ਇਹ ਫੁੱਲ ਖੂਬਸੂਰਤ ਨੇ ਕਿ ਮੈਂ। ਮੈਂ ਫੁੱਲਾਂ ਦੇ ਸਾਹਮਣੇ ਆਪਣਾ ਮੁਖੜਾ ਵੇਖਣਾ, ਕੋਈ ਤੁਲਨਾ ਤੇ ਹੋਵੇ, ਐਵੇਂ ਵੇਖੀ ਜਾਵਾਂ, ਕੋਈ ਤੁਲਨਾ ਤੇ ਚਾਹੀਦੀ ਹੈ। ਤੋ ਗੋਲੀ ਖਾਦਮਾ ਵਿਚਾਰੀ ਭੱਜੀ ਹੋਈ ਗਈ, ਸ਼ੀਸ਼ੇ ਨੂੰ ਚੁੱਕਣ ਲੱਗੀ, ਸ਼ੀਸ਼ਾ ਵਜ਼ਨੀ ਸੀ, ਇਸਤਰੀ ਦਾ ਸਰੀਰ ਨਾ ਸੰਭਾਲ ਸਕੀ, ਪੈਰ ਫਿਸਲਿਆ, ਸੰਗੇ ਮਰਮਰ ਦੇ ਫਰਸ਼ ਦੇ ਉੱਤੇ ਉਹ ਕੀਮਤੀ ਆਇਨਾ ਗਿਰ ਕੇ ਚਿਕਨਾ ਚੂਰ ਹੋ ਗਿਆ, ਰੇਜ਼ੇ ਰੇਜ਼ੇ ਹੋ ਗਿਆ।
ਕੰਬਦੇ ਹੋਏ ਹੱਥਾਂ ਨਾਲ ਬਾਹਰ ਆਈ। ਖਾਲੀ ਹੱਥ ਦੇਖ ਕੇ ਕੜਕਦੀ ਹੋਈ ਆਵਾਜ਼ ਦੇ ਜ਼ੇਬੁਲ ਨਸਾ ਕਹਿੰਦੀ ਹੈ, ਆਇਨਾ ਕੁਜਾ ਅਸਤ, ਕਿੱਥੇ ਆਇਨਾ, ਤੂੰ ਕਿਉਂ ਨਹੀਂ ਲਿਆਈ? ਜ਼ਿੰਦਗੀ 'ਚ ਪਹਿਲੀ ਦਫਾ ਉੱਚਾ ਬੋਲੀ ਏ ਤੇ ਕੌੜਾ ਬੋਲੀ ਏ, ਪਹਿਲੇ ਨਹੀਂ ਕਦੀ ਬੋਲੀ ਸੀ। ਨਾ ਇਤਨਾ ਉੱਚਾ ਕਦੀ ਬੋਲੀ, ਨਾ ਇਤਨਾ ਕੌੜਾ ਕਦੀ ਬੋਲੀ, ਪਹਿਲੀ ਦਫਾ ਬੋਲੀ, ਆਇਨਾ ਕੁਜਾ ਅਸਤ। ਤੋ ਕੰਬਦੇ ਹੋਏ ਹੱਥਾਂ ਨਾਲ ਔਰ ਹੱਥਾਂ ਨੂੰ ਜੋੜ ਕੇ ਇਹ ਖਾਦਮਾ ਕਹਿੰਦੀ ਹੈ, ਸ਼ਹਿਜ਼ਾਦੀ ਸਾਹਿਬਾ, ਅਜ਼ ਕਜ਼ਾ ਆਇਨਾ ਚੀਨੀ ਸ਼ਿਕਸਤ, ਮੇਰੀ ਮੌਤ ਆਈ ਹੈ। ਉਹ ਜੋ ਚੀਨ ਦਾ ਬਣਿਆ ਹੋਇਆ ਕੀਮਤੀ ਆਇਨਾ ਸੀ ਨਾ, ਮੇਰੇ ਕੋਲ ਟੁੱਟ ਗਿਆ, ਟੁੱਟ ਗਿਆ, ਰੇਜ਼ੇ ਰੇਜ਼ੇ ਹੋ ਗਏ, ਮੇਰੇ ਹੱਥੋਂ ਗਿਰ ਗਿਆ, ਉਹ ਟੁੱਟ ਗਿਆ। ਅਜ਼ ਕਜ਼ਾ ਆਇਨਾ ਚੀਨੀ ਸ਼ਿਕਸਤ। ਉਹ ਕਵਿਤਰੀ ਸੀ, ਸ਼ਾਇਰਾ ਸੀ, ਬੜਾ ਕੁਝ ਉਸਨੇ ਲਿਖਿਆ ਔਰ ਇਹਦੀਆਂ ਬਹੁਤ ਸਾਰੀਆਂ ਲਿਖਤਾਂ ਮਿਲਦੀਆਂ। ਸ਼ਾਇਰਾ ਸੀ, ਕਵਿਤਰੀ ਸੀ। ਉਹਨੇ ਆਖਿਆ, ਗੋਲੀ ਖਾਦਮਾ ਫਿਰ ਕਹਿ, ਫਿਰ ਕਹਿ, ਅਜ਼ ਕਜ਼ਾ ਆਇਨਾ ਚੀਨੀ ਸ਼ਿਕਸਤ। ਇਹਦਾ ਮਤਲਬ ਹੈ ਮੇਰੀ ਮੌਤ ਆਈ ਹੈ, ਕਜ਼ਾ ਆਈ ਹੈ। ਉਹ ਜੋ ਚੀਨ ਤੋਂ ਆਇਨਾ ਆਇਆ ਸੀ ਨਾ, ਮੇਰੇ ਕੋਲ ਟੁੱਟ ਗਿਆ, ਰੇਜ਼ੇ ਰੇਜ਼ੇ ਹੋ ਗਏ। ਅਜ਼ ਕਜ਼ਾ ਆਇਨਾ ਚੀਨੀ ਸ਼ਿਕਸਤ। ਬੋਲ ਪਈ ਜ਼ੇਬੁਲ ਨਸਾ, ਖੂਬ ਸ਼ੁਦ ਸਾਮਾਨ ਖੁਦ ਬੀਨੀ ਸ਼ਿਕਸਤ। ਚੰਗਾ ਹੋਇਆ ਆਪਣੇ ਆਪ ਨੂੰ ਵੇਖਣ ਦਾ ਸਮਾਨ ਟੁੱਟ ਗਿਆ, ਹੁਣ ਮੈਂ ਆਪਣਾ ਮਨ ਵੇਖਿਆ ਕਰਾਂਗੀ, ਆਪਣੇ ਖੁਦਾ ਨੂੰ ਵੇਖਣ ਦੀ ਕੋਸ਼ਿਸ਼ ਕਰਾਂਗੀ। ਬਹੁਤ ਮੁੱਦਤ ਹੋ ਗਈ ਮੈਂ ਆਪਣਾ ਮਨ ਹੀ ਨਹੀਂ ਦੇਖਿਆ। ਰੋਈ ਬੜੀ, ਗੋਲੀ ਦਾ ਧੰਨਵਾਦ ਕੀਤਾ। ਕਹਿਣ ਲੱਗੀ, ਇਹ ਆਇਨਾ ਮੇਰੇ ਕੋਲ ਨਹੀਂ ਟੁੱਟਣਾ ਸੀ, ਮੇਰੀ ਮਮਤਾ ਹੋ ਗਈ ਸੀ, ਚੰਗਾ ਤੂੰ ਤੋੜਿਆ। ਅਜ਼ ਕਜ਼ਾ ਆਇਨਾ ਚੀਨੀ ਸ਼ਿਕਸਤ, ਖੂਬ ਸ਼ੁਦ ਸਾਮਾਨ ਖੁਦ ਬੀਨੀ ਸ਼ਿਕਸਤ। ਹੁਣ ਮੈਂ ਆਪਣਾ ਮਨ ਵੇਖਾਂਗੀ, ਤੇ ਜੋ ਆਪਣਾ ਮਨ ਵੇਖੇ ਗੁਰਮੁਖ ਹੈ, ਅਭਿਆਸੀ ਹੈ, ਅੰਤਰਮੁਖੀ ਹੈ। ਇਹੋ ਮਨ ਆਰਸੀ ਕੋਈ ਗੁਰਮੁਖ ਦੇਖੇ। ਗੁਰੂ ਨਾਨਕ ਕਹਿੰਦੇ ਨੇ ਕੋਈ ਵਿਰਲਾ ਹੀ ਗੁਰਮੁਖ ਹੈ ਆਪਣਾ ਮਨ ਵੇਖਦਾ ਹੋਵੇ। ਤੇ ਜਦ ਮਨ ਵੇਖੇਗਾ, ਤਨ ਇਸ ਦਾ ਕਿਤਨਾ ਵੀ ਸਾਫ਼ ਸੁਥਰਾ ਹੋਵੇ ਤੇ ਚੰਗਾ ਹੋਵੇ, ਖੂਬਸੂਰਤ ਹੋਵੇ, ਗੁਸਤਾਖੀ ਮਾਫ, ਮਨ ਤੇ ਕਰੀਬਨ ਕਰੀਬਨ 99% ਮਨੁੱਖਾਂ ਦਾ ਬਦਸੂਰਤ ਹੈ। ਵਿਚਾਰ ਠੀਕ ਨਹੀਂ ਨੇ, ਸੋਚਣੀ ਠੀਕ ਨਹੀਂ ਨੇ, ਯਾਦਾਂ ਠੀਕ ਨਹੀਂ ਨੇ, ਇਸੇ ਕਰਕੇ ਦੁੱਖ ਹੈ। ਮਨ ਆਪਣੇ ਤੇ ਬੁਰਾ ਮਿਟਾਨਾ, ਪੇਖੇ ਸਗਲ ਸ੍ਰਿਸ਼ਟ ਸਾਜਨਾ। ਮਨੁੱਖ ਬੁਰਾ ਕਿਸ ਦਾ ਸੋਚਦਾ ਹੈ? ਓਪਰੇ ਬੇਗਾਨੇ ਦਾ।
ਬੁਰੀਆਂ ਯਾਦਾਂ ਕਿਸ ਦੇ ਲਈ? ਓਪਰੇ ਬੇਗਾਨੇ ਲਈ, ਆਪਣੇ ਲਈ ਨਹੀਂ। ਤੇ ਸਾਰੇ ਆਪਣੇ ਦਿਖਾਈ ਦਿੰਦੇ ਨੇ ਤੇ ਕੌਣ ਕਿਸ ਲਈ ਬੁਰਾ ਸੋਚੇਗਾ? ਤੋ ਇਕਾਗਰਤਾ ਪ੍ਰਦਾਨ ਕਰੀ। ਤਨ ਅਸਥੂਲ ਹੈ, ਮਨ ਸੂਖਸ਼ਮ ਹੈ, ਆਤਮਾ ਅਤੀ ਸੂਖਸ਼ਮ ਹੈ। ਸੰਸਾਰ ਅਸਥੂਲ ਹੈ, ਗੁਰੂ ਸੂਖਸ਼ਮ ਹੈ, ਪ੍ਰਭੂ ਅਤੀ ਸੂਖਸ਼ਮ ਹੈ। ਥੋੜਾ ਸਮਾਂ ਮੈਂ ਜ਼ਿਆਦਾ ਨਾ ਲਵਾਂ, ਥੋੜਾ ਜਿਹਾ ਖੁਲਾਸਾ ਕਰਾਂ। ਸੰਸਾਰ ਸੂਖਸ਼ਮ ਹੈ, ਅੱਖਾਂ ਦਾ ਵਿਸ਼ਾ ਹੈ। ਸੂਖਸ਼ਮ ਹੈ, ਅੱਖਾਂ ਦਾ ਵਿਸ਼ਾ ਹੈ। ਸੰਸਾਰ ਅਸਥੂਲ ਹੈ, ਅੱਖਾਂ ਦਾ ਵਿਸ਼ਾ ਹੈ, ਅੱਖਾਂ ਨਾਲ ਵੇਖ ਸਕਦੇ ਹਾਂ। ਤੁਹਾਨੂੰ ਉੱਠਦਿਆਂ ਹੋਇਆਂ ਵੇਖ ਕੇ ਨਾ ਇਹ ਮੇਰੇ ਵਿਚਾਰ ਵੀ ਉੱਠ ਬੈਠੇ ਨੇ ਵੀ ਚੱਲੀਏ ਹੁਣ। ਤਾਂ ਥੋੜਾ ਜਿਹਾ ਇਕਾਗਰਤਾ ਪ੍ਰਦਾਨ ਕਰਨੀ, ਜ਼ਿਆਦਾ ਸਮਾਂ ਨਹੀਂ ਲੈਂਦਾ ਮੈਂ ਤੁਹਾਡਾ। ਸੰਸਾਰ ਅਸਥੂਲ ਹੈ, ਅੱਖਾਂ ਦਾ ਵਿਸ਼ਾ ਹੈ। ਗੁਰੂ ਸੂਖਸ਼ਮ ਹੈ, ਅੱਖਾਂ ਦਾ ਵਿਸ਼ਾ ਨਹੀਂ ਹੈ, ਬਿਲਕੁਲ ਨਹੀਂ। ਅੱਖਾਂ ਦਾ ਵਿਸ਼ਾ ਨਹੀਂ ਹੈ, ਕੰਨਾਂ ਦਾ ਵਿਸ਼ਾ ਹੈ, ਸੁਣਨਾ ਹੈ, ਗੁਰੂ ਨੂੰ ਸੁਣਨਾ ਹੈ। ਗੁਰੂ ਸਰਵਨ ਦਰਸ਼ਨ ਹੈ। ਗੁਰੂ ਅੱਖਾਂ ਦਾ ਵਿਸ਼ਾ ਨਹੀਂ ਹੈ। ਜਿਨ੍ਹਾਂ ਨੇ ਗੁਰੂ ਨਾਨਕ ਨੂੰ ਵੇਖਿਆ, ਵੇਖਣ ਵਾਲਿਆਂ ਨੇ ਪੂਤਨਾ ਬੇਤਾਲਾ ਆਖਿਆ, ਪੱਥਰ ਵੀ ਮਾਰੇ ਨੇ। ਪਰ ਜਿਨ੍ਹਾਂ ਨੇ ਸੁਣਿਆ ਉਹ ਤੇ ਸਦਕੇ ਹੋਏ, ਉਹ ਤੇ ਕੁਰਬਾਨ ਹੋਏ, ਉਹ ਤੇ ਨਿਛਾਵਰ ਹੋਏ। ਲਮਕਾਵਾਂ ਨਾ, ਜਿਨ੍ਹਾਂ ਨੇ ਵੇਖਿਆ, ਵੇਖਣ ਵਾਲਿਆਂ ਨੇ ਪੰਜਵੇਂ ਗੁਰੂ ਨਾਨਕ ਨੂੰ ਤੱਤੀ ਤਵੀ ਤੇ ਬਿਠਾ ਦਿੱਤਾ ਹੈ। ਇਤਿਹਾਸ ਦੇ ਸਾਰੇ ਪੰਨੇ ਮੈਂ ਤੁਹਾਡੇ ਸਾਹਮਣੇ ਨਾ ਰੱਖਾਂ। ਵੇਖਣ ਵਾਲਿਆਂ ਨੇ, ਗੁਰੂ ਵੇਖਣ ਦਾ ਵਿਸ਼ਾ ਨਹੀਂ ਹੈ। ਪਰ ਜਿਨ੍ਹਾਂ ਨੇ ਸੁਣਿਆ ਉਹ ਤੇ ਸਦਕੇ ਹੋਏ, ਕੁਰਬਾਨ ਹੋਏ। ਮੀਆਂ ਮੀਰ, ਭਾਈ ਗੁਰਦਾਸ, ਬਾਬਾ ਬੁੱਢਾ, ਭਾਈ ਮੰਝ, ਭਾਈ ਬੰਨੋ, ਇਹ ਤੇ ਸਦਕੇ ਜਾਂਦੇ ਨੇ, ਕੁਰਬਾਨ ਜਾਂਦੇ ਨੇ। ਜਿਨ੍ਹਾਂ ਨੇ ਵੇਖਿਆ, ਵੇਖਣ ਵਾਲਿਆਂ ਨੇ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੂੰ ਇੱਕ ਰਾਤ ਵੀ ਕਿਧਰੇ ਚੈਨ ਨਾਲ ਬੈਠਣ ਨਹੀਂ ਦਿੱਤਾ। आदा ने कभी तुझको संभलने न दिया था, आराम से पहलू को बदलने न दिया था। ਅਲਾ ਯਾਰ ਖਾਂ ਜੋਗੀ। ਹੇ ਗੁਰੂ ਗੋਬਿੰਦ ਸਿੰਘ, ਇਤਨੀਆਂ ਅਦਾਵਤਾਂ ਤੇਰੇ ਨਾਲ, ਵੇਖਣ ਵਾਲਿਆਂ ਨੇ ਇਤਨੀ ਅਦਾਵਤ ਕੀਤੀ, ਇਤਨੀ ਦੁਸ਼ਮਣੀ। ਗੁਰੂ ਵੇਖਣ ਦਾ ਵਿਸ਼ਾ ਨਹੀਂ ਹੈ। ਪਰ ਜਿਨ੍ਹਾਂ ਨੇ ਸੁਣਿਆ, ਪੀਰ ਬੁੱਧੂ ਸ਼ਾਹ, ਪੰਜ ਪਿਆਰੇ, ਭਾਈ ਨੰਦ ਲਾਲ, 52 ਕਵੀ, ਜਿਨ੍ਹਾਂ ਨੇ ਸੁਣਿਆ ਉਹ ਤੇ ਸਦਕੇ ਗਏ, ਉਹ ਤੇ ਕੁਰਬਾਨ ਗਏ। ਗੁਰੂ ਵੇਖਣ ਦਾ ਵਿਸ਼ਾ ਨਹੀਂ ਹੈ। ਜਿਨ੍ਹਾਂ ਨੇ ਵੇਖਿਆ, ਸੰਨ 84 ਦੇ ਵਿੱਚ ਹਜ਼ਾਰਾਂ ਗੁਰੂ ਗ੍ਰੰਥ ਸਾਹਿਬ ਜੀ ਦੀਆਂ ਬੀੜਾਂ, ਇਹਨਾਂ ਦੀ ਬੇਅਦਬੀ ਹੋਈ, ਜਲਾਈਆਂ ਗਈਆਂ। 70 ਬੀੜਾਂ ਮੈਂ ਕਾਨਪੁਰ ਦੇ ਵਿੱਚ ਇਕੱਠੀਆਂ ਕੀਤੀਆਂ ਸਨ। ਕਾਨਪੁਰ ਦੇ ਸੱਜਣ ਮੇਰੇ ਨਾਲ ਨੇ, ਸ਼ੁਗਲ ਜੀ ਬੈਠੇ ਨੇ। ਅਕਾਲੀ ਜੀ ਦੇ ਗੁਰਦੁਆਰੇ ਇਹ ਭਾਈ ਕਲਿਆਣ ਸਿੰਘ ਵੀ ਮੇਰੇ ਨਾਲ ਸਨ।
ਸਾਰਾ ਦਿਨ ਸੰਸਕਾਰ ਕਰਦੇ ਰਹੇ। ਅੱਧ ਜਲੀਆਂ ਬੀੜਾਂ ਗੁਰਦੁਆਰਿਆਂ ਦੇ ਚੋਂ, ਘਰਾਂ ਦੇ ਚੋਂ, ਘੋਰ ਬੇਅਦਬੀ ਹੋਈ 84 ਦੇ ਵਿੱਚ। ਤੇ ਜਦ ਸ਼ਾਮ ਦੇ 4 ਵੱਜ ਗਏ ਤੇ ਮੈਨੂੰ ਗਿਆਨੀ ਕਲਿਆਣ ਸਿੰਘ ਕਹਿਣ ਲੱਗੇ, ਤੁਸੀਂ ਹਾਰਟ ਦੇ ਮਰੀਜ਼ ਹੋ, ਹੁਣ ਸਾਰਾ ਦਿਨ ਅੱਗ ਦੇ ਅੱਗੋਂ ਬੈਠੇ ਹੋ, ਇੱਕ ਪਾਸੇ ਹੋ। ਮੈਂ ਕਿਹਾ ਸੰਗਤਾਂ ਵੀ ਨਾਲ ਆ ਗਈਆਂ ਨੇ, ਸਾਰਾ ਕੰਮ ਹੋ ਜਾਏ। ਇਹ ਸਿਰਫ ਇੱਕ ਕਾਨਪੁਰ ਦੇ ਚ ਹੋਇਆ, ਲਖਨਊ ਦੇ ਚ, ਬੁਖਾਰੋ ਦੇ ਚ, ਟਾਟਾ ਨਗਰ ਦੇ ਚ, ਦਿੱਲੀ ਦੇ ਚ, ਇੰਦੌਰ ਦੇ ਚ, ਹੋਰ ਸ਼ਹਿਰਾਂ ਦੇ ਚ ਕਿਤਨਾ ਹੋਇਆ, ਇਹ ਤੇ ਬਿਆਨ ਤੋਂ ਪਰੇ। ਜਿਨ੍ਹਾਂ ਨੇ ਵੇਖਿਆ ਉਹਨਾਂ ਨੇ ਘੋਰ ਬੇਅਦਬੀ ਕੀਤੀ ਗੁਰੂ ਗ੍ਰੰਥ ਸਾਹਿਬ ਦੀ, ਪਰ ਜਿਨ੍ਹਾਂ ਨੇ ਸੁਣਿਆ ਉਹ ਤੇ ਸਦਕੇ ਜਾਂਦੇ ਨੇ, ਕੁਰਬਾਨ ਜਾਂਦੇ ਨੇ। ਗੁਰੂ ਵੇਖਣ ਦਾ ਵਿਸ਼ਾ ਨਹੀਂ ਹੈ, ਗੁਰੂ ਸੁਣਨ ਦਾ ਵਿਸ਼ਾ ਹੈ, ਸਰਵਨ ਦਰਸ਼ਨ ਹੈ। ਪਰਮਾਤਮਾ ਅਨੁਭਵ ਕਰਨ ਦਾ ਵਿਸ਼ਾ ਹੈ, ਨਾ ਵੇਖਣ ਦਾ ਵਿਸ਼ਾ ਹੈ, ਨਾ ਸੁਣਨ ਦਾ ਵਿਸ਼ਾ ਹੈ। ਇਹ ਵੀ ਮੈਂ ਅਰਜ਼ ਕਰਦੇ ਹਾਂ, ਅੱਖੀ ਬਾਝੋਂ ਵੇਖਣਾ ਬਿਨ ਕੰਨਾਂ ਸੁਣਨਾ, ਪੈਰਾਂ ਬਾਝੋਂ ਚੱਲਣਾ ਬਿਨ ਹੱਥਾਂ ਕਰਨਾ, ਜੀਭੇ ਬਾਝੋਂ ਬੋਲਣਾ ਇਉਂ ਜੀਵਤ ਮਰਨਾ, ਨਾਨਕ ਹੁਕਮ ਪਛਾਣੀਏ ਤਉ ਖਸਮੇ ਮਿਲਣਾ। ਮੈਂ ਅਰਜ਼ ਕਰਾਂ, ਇਹ ਗੁਰਬਾਣੀ ਜਿਤਨੀ ਬਾਰੀਕ ਹੈ ਤੇ ਈਸ਼ਵਰ ਦੇ ਜਿਤਨੇ ਬਾਰੀਕ ਸਿਧਾਂਤ ਸਾਡੇ ਸਾਹਮਣੇ ਰੱਖ ਰਹੀ ਹੈ, ਇਹ ਅਜੇ ਸਿੱਖ ਜਗਤ ਨੇ ਨਹੀਂ ਸਮਝੇ, ਨਾ ਖੁਦ ਸਮਝੇ ਨੇ, ਨਾ ਜਗਤ ਨੂੰ ਸਮਝਾ ਸਕੇ। ਇਸ ਵਾਸਤੇ ਪਖੰਡ ਪੰਜਾਬ ਦੇ ਵਿੱਚ ਵੀ ਪੈਦਾ ਹੋ ਗਿਆ, ਕਿਧਰੇ ਨਿਰੰਕਾਰੀਆਂ ਦੇ ਰੂਪ ਵਿੱਚ, ਕਿਧਰੇ ਰਾਧਾ ਸੁਆਮੀਆਂ ਦੇ ਰੂਪ ਵਿੱਚ। ਗਿਆਨ ਦਾ ਸਾਗਰ ਕੋਲ ਮੌਜੂਦ ਹੋਵੇ ਤੇ ਫਿਰ ਇਸ ਪ੍ਰਾਂਤ ਦੇ ਵਿੱਚ ਪਖੰਡ ਪੈਦਾ ਹੋਵੇ, ਇਸ ਗੱਲ ਦਾ ਸਬੂਤ ਹੈ ਸਿੱਖ ਨੇ ਗੁਰਬਾਣੀ ਸਮਝੀ ਨਹੀਂ। ਡਾਕਟਰ ਮੁਹੰਮਦ ਇਕਬਾਲ ਬਾਂਗੇ ਦਰਾ ਦੇ ਵਿੱਚ ਦੋ ਮਹਾਪੁਰਸ਼ਾਂ ਦਾ ਜ਼ਿਕਰ ਕਰਦਾ ਹੈ, ਕਹਿੰਦਾ ਹੈ ਦੁਨੀਆ ਇਹਨਾਂ ਦੋਹਾਂ ਨੂੰ ਨਹੀਂ ਸਮਝ ਸਕੀ। ਕਿਉਂ? ਇਹਨਾਂ ਦੋਹਾਂ ਦੀ ਗੱਲ ਬੜੀ ਬਾਰੀਕ ਸੀ। ਕਿਹੜੇ ਦੋ? ਇੱਕ ਮਹਾਤਮਾ ਬੁੱਧ, ਇੱਕ ਗੁਰੂ ਨਾਨਕ। ਦੋਹਾਂ ਬਾਰੇ ਇਹ ਕਹਿੰਦਾ ਹੈ, ਸ਼ਮਾ ਗੌਤਮ ਜਲ ਰਹੀ ਹੈ ਮਹਿਫਿਲ ਅਗਿਆਰ ਮੇਂ। ਗੌਤਮ ਦਾ ਦੀਵਾ ਜਲਿਆ ਝੂਠਿਆਂ ਦੀ ਮਹਿਫਿਲ ਵਿੱਚ, ਅਗਿਆਰਾਂ ਮਕਾਰਾਂ ਦੀ ਮਹਿਫਿਲ ਵਿੱਚ, ਉਸ ਦੀ ਰੋਸ਼ਨੀ ਤੋਂ ਲਾਭ ਨਹੀਂ ਲਿਆ ਗਿਆ। ਗੁਰੂ ਨਾਨਕ ਬਾਰੇ ਕਹਿੰਦਾ, ਸ਼ਮਾ ਹਕ ਸੇ ਜੋ ਮੁਨੱਵਰ ਹੋ ਵੋ ਇਹ ਮਹਿਫਿਲ ਨ ਥੀ, ਬਾਰਿਸ਼ ਰਹਿਮਤ ਹੋਈ ਪਰ ਜ਼ਮੀਂ ਕਾਬਿਲ ਨ ਥੀ। ਗੁਰੂ ਨਾਨਕ ਦਾ ਦੀਵਾ ਜਲਿਆ ਅੰਧਿਆਂ ਦੀ ਮਹਿਫਿਲ ਦੇ ਵਿੱਚ, ਲੋਕਾਂ ਨੇ ਅੱਖਾਂ ਹੀ ਨਹੀਂ ਖੋਲੀਆਂ। ਭਾਵੇਂ ਬਹੁਤ ਦੀਵੇ ਜਲਾਏ, ਨੌ ਖੰਡ ਪ੍ਰਿਥਵੀ 'ਚ ਗੁਰੂ ਨਾਨਕ ਨੇ ਗਿਆਨ ਦੇ ਦੀਪਕ ਜਲਾਏ, ਕਿਸੇ ਨੇ ਅੱਖ ਹੀ ਨਹੀਂ ਖੋਲੀ। ਤੇ ਜਦ ਅੱਖ ਹੀ ਨਹੀਂ ਖੋਲੀ ਤਾਂ ਅੰਧੇਰਾ ਤੇ ਰਹੇਗਾ।
ਸਿੱਖ ਜਗਤ ਦੀ ਅਗਿਆਨਤਾ ਨੂੰ ਦੇਖ ਕੇ ਕਿਹਾ ਜਾ ਸਕਦਾ ਹੈ, ਜਿਸ ਤਰ੍ਹਾਂ ਇਹ ਭਟਕਦੇ ਪਏ ਨੇ ਛੋਟੇ ਛੋਟੇ ਧਾਗੇ ਤਵੀਜ਼ਾਂ ਦੇ ਚੱਕਰ 'ਚ ਤੇ ਪਖੰਡ ਦੇ ਪਿੱਛੇ, ਉਸ ਤੋਂ ਪਤਾ ਚੱਲਦਾ ਸ਼ਬਦ ਦੀ ਸਮਝ ਨਹੀਂ ਆਈ, ਸੂਝ ਨਹੀਂ ਆਈ। ਸੰਸਾਰ ਪਦਾਰਥ ਹੈ, ਗੁਰੂ ਸ਼ਬਦ ਹੈ, ਪਰਮਾਤਮਾ ਪਰਮ ਚੇਤਨਾ ਹੈ। ਸੰਸਾਰ ਵੇਖਣ ਦਾ ਵਿਸ਼ਾ ਹੈ, ਗੁਰੂ ਸੁਣਨ ਦਾ ਵਿਸ਼ਾ ਹੈ, ਪਰਮਾਤਮਾ ਅਨੁਭਵ ਕਰਨ ਦਾ ਵਿਸ਼ਾ ਹੈ। ਅਨੁਭਵ, ਮਹਿਸੂਸ, ਅਨੁਭਵ। ਉਸ ਨੂੰ ਸਿਰਫ ਅਨੁਭਵ ਹੀ ਕਰਨਾ ਆਉਂਦਾ ਹੈ। ਜਾਂ ਉਸ ਨੂੰ ਤੀਸਰਾ ਨੇਤਰ ਵੀ ਕਹਿੰਦੇ ਨੇ, ਤ੍ਰਿਲੋਚਨ, ਤੀਜਾ ਨੇਤਰ। ਤੀਜੀ ਅੱਖ ਖੁੱਲੇ ਤੋਂ ਦਿਖਾਈ ਦੇਵੇ, ਉਂਝ ਨਹੀਂ। ਉਹ ਅਨੁਭਵ ਦੀ ਅੱਖ ਹੈ। ਤੀਜੀ ਅੱਖ ਖੁੱਲੇ ਤੋਂ ਮਹਿਸੂਸ ਹੋਵੇ, ਉਹ ਦਿਖਾਈ ਵੀ ਦੇਵੇ, ਉਹ ਸੁਣਾਈ ਵੀ ਦੇਵੇ, ਪਰ ਜੋ ਤੀਜੀ ਅੱਖ ਖੁੱਲੇ, ਉਸ ਤੋਂ ਬਿਨਾ ਉਸ ਦਾ ਕੁਝ ਵੀ ਨਹੀਂ ਪਤਾ ਚੱਲਦਾ। ਅਨੁਭਵੀ ਗਿਆਨ। ਔਰ ਇਹ ਅਨੁਭਵ ਉਦੋਂ ਪ੍ਰਾਪਤ ਹੁੰਦਾ ਹੈ, ਤੀਜੀ ਅੱਖ ਉਦੋਂ ਖੁੱਲਦੀ ਹੈ ਜਦ ਕੋਈ ਗੁਰੂ ਨੂੰ ਸੁਣਦਾ ਹੈ। ਮਤ ਵਿੱਚ ਰਤਨ ਜਵਾਹਰ ਮਾਣਕ, ਜੇ ਇੱਕ ਗੁਰ ਕੀ ਸਿੱਖ ਸੁਣੇ, ਕੋਈ ਸੁਣੇ, ਫਿਰ ਤੀਜੀ ਅੱਖ ਖੁੱਲ ਜਾਂਦੀ ਹੈ। ਫਿਰ ਹਰ ਪਾਸੇ ਪ੍ਰਭੂ ਹੀ ਦਿਖਾਈ ਦੇਣ ਲੱਗ ਪੈਂਦਾ, ਪਰਮਾਤਮਾ ਦਿਖਾਈ ਦੇਣ ਲੱਗ ਪੈਂਦਾ। ਮੈਂ ਪੇਖਿਓ ਰੀ ਊਚਾ ਮੋਹਨ ਸਭ ਤੇ ਊਚਾ, ਦੋਇ ਦੋਇ ਲੋਚਨ ਪੇਖਾ, ਹਉ ਹਰ ਬਿਨ ਅਵਰ ਨ ਦੇਖਾ। ਹੁਣ ਮੈਨੂੰ ਹਰੀ ਤੋਂ ਬਿਨਾਂ ਹੋਰ ਕੁਝ ਵੀ ਨਹੀਂ ਦਿਖਾਈ ਦਿੰਦਾ। ਅਨੁਭਵ ਦੀ ਅੱਖ ਗੁਰੂ ਨੂੰ ਸੁਣ ਕੇ ਖੁੱਲਦੀ ਹੈ। ਇਹ ਅੱਖਾਂ ਕੋਈ ਬਾਹਰ ਦੀ ਆਵਾਜ਼ ਸੁਣ ਕੇ ਵੀ ਖੁੱਲ ਜਾਂਦੀਆਂ। ਨੀਂਦ ਵਿੱਚ ਪਿਆ, ਅੱਖਾਂ ਬੰਦ ਨੇ, ਖੜਾਕ ਆਵਾਜ਼ ਹੋਈ ਤਾਂ ਅੱਖ ਖੁੱਲ ਗਈ, ਸੰਸਾਰ ਦਿਖਾਈ ਦੇਣ ਲੱਗ ਪਿਆ। ਪਰ ਅਨੁਭਵ ਦੀ ਅੱਖ ਉਦੋਂ ਖੁੱਲਦੀ ਹੈ ਜਦ ਕੋਈ ਗੁਰੂ ਨੂੰ ਸੁਣਦਾ ਹੈ। ਤੇ ਗੁਰੂ ਸੁਣਨ ਦਾ ਵਿਸ਼ਾ ਹੈ, ਔਰ ਜੋ ਸੁਣਨ ਦਾ ਵਿਸ਼ਾ ਹੈ ਤਾਂ ਫਿਰ ਉਹ ਸ਼ਬਦ ਹੈ, ਸਰੀਰ ਨਹੀਂ ਹੈ। 5-7 ਮਿੰਟ ਮੈਂ ਆਪ ਜੀ ਦੇ ਹੋਰ ਲਵਾਂ ਤਾਂ ਕਿ ਗੱਲ ਤੁਹਾਡੀ ਪਕੜ ਦੇ ਚ ਆ ਜਾਵੇ। ਵੈਸੇ ਮੈਨੂੰ ਆ ਕੇ ਖੁਸ਼ੀ ਹੋਈ, ਇਹ ਨਿਰਮਲੇ ਮਹਾਤਮਾ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦਾ ਗੁਰਗੱਦੀ ਨਸ਼ੀਨੀ ਪੁਰਬ ਮਨਾ ਰਹੇ ਨੇ, ਤੇ ਮੇਰਾ ਬਚਪਨਾ ਇੱਕ ਨਿਰਮਲੇ ਮਹਾਪੁਰਸ਼ਾਂ ਦੇ ਨਾਲ ਬਤੀਤ ਹੋਇਆ, ਬਾਬਾ ਬਲਵੰਤ ਸਿੰਘ ਜੀ ਨਿਰਮਲੇ। ਗੁਰਬਾਣੀ ਗ੍ਰਾਮਰ ਮੈਂ ਥੋੜੀ ਬਹੁਤ ਉਹਨਾਂ ਕੋਲ ਪੜ੍ਹੀ ਸੀ, ਗੁਰਬਾਣੀ ਵਿਆਕਰਨ। ਗੁਰੂ ਗ੍ਰੰਥ ਸਾਹਿਬ ਦੇ ਉਹ ਮਹਾਨ ਉਪਾਸ਼ਕ, ਔਰ ਕਹਿੰਦੇ ਸਨ, ਇਹ ਮੇਰੇ ਇਸ਼ਟ ਦੇਵ ਨੇ। ਜਿਸ ਦਿਨ ਕਿਧਰੇ ਬੈਠਣਾ ਨਸੀਬ ਨਾ ਹੋਵੇ ਗੁਰਦੁਆਰਾ, ਕਿਸੇ ਦਿਨ ਸਫ਼ਰ 'ਚ ਰਹਿ ਗਿਆ, ਤਾਂ ਕਹਿ ਦਿੰਦੇ ਸਨ, ਅੱਜ ਇਸ਼ਟ ਦੇ ਦਰਸ਼ਨ ਨਹੀਂ ਹੋਏ, ਅੱਜ ਇਸ਼ਟ ਕੋਲ ਨਹੀਂ ਬੈਠੇ। ਔਰ ਮੈਨੂੰ ਕਹਿੰਦੇ ਹੁੰਦੇ ਸਨ, ਮਸਕੀਨ, ਜਿਵੇਂ ਪੁੱਤਰਾਂ ਕੋਲ ਬੈਠੀਦਾ ਹੈ, ਮਿੱਤਰਾਂ ਕੋਲ ਬੈਠੀਦਾ ਹੈ, ਮਾਂ ਬਾਪ ਕੋਲ ਬੈਠੀਦਾ ਹੈ, ਗ੍ਰਸਤੀ ਪਤਨੀ ਕੋਲ ਬੈਠਦਾ ਹੈ, ਪਤਨੀ ਪਤੀ ਕੋਲ ਬੈਠਦੀ ਹੈ, ਉਸ ਦਾ ਆਪਣਾ ਆਪਣਾ ਅਸਰ ਹੈ ਮਨ ਦੇ ਉੱਤੇ, ਇਸ ਤਰ੍ਹਾਂ ਗੁਰੂ ਕੋਲ ਬੈਠਣਾ ਹੀ ਚਾਹੀਦਾ।
ਉਸ ਬੈਠਣ ਦਾ ਆਪਣਾ ਪ੍ਰਭਾਵ ਹੈ। ਔਰ ਜੇ ਗੁਰੂ ਨੂੰ ਸੁਣੀਏ ਤਾਂ ਫਿਰ ਅਨੁਭਵ ਦਾ ਉਹ ਨੇਤਰ ਖੁੱਲ ਪੈਂਦਾ ਹੈ, ਤੀਜੀ ਅੱਖ ਖੁੱਲ ਪੈਂਦੀ, ਤ੍ਰਿਲੋਚਨ ਤੀਸਰਾ ਨੇਤਰ, ਇਹਨਾਂ ਦੋ ਅੱਖਾਂ ਦੇ ਵਿਚਕਾਰ ਸੁਣ ਕੇ ਹੀ ਖੁੱਲਦਾ ਹੈ। ਗੁਰੂ ਨੂੰ ਸੁਣ ਕੇ ਖੁੱਲਦਾ ਹੈ, ਔਰ ਜੈਸੇ ਖੁੱਲਦਾ ਹੈ ਤਾਂ ਪ੍ਰਭੂ ਦਿਖਾਈ ਦੇਣ ਲੱਗ ਪੈਂਦਾ ਹੈ। ਪਰਮਾਤਮਾ ਤੇ ਗੁਰੂ ਵਿਅਕਤੀ ਨਹੀਂ ਨੇ, ਸ਼ਕਤੀ ਨੇ। ਗੁਰੂ ਸ਼ਕਤੀ ਦੇ ਰੂਪ ਦੇ ਸ਼ਬਦ ਹੈ, ਪਰਮਾਤਮਾ ਸ਼ਕਤੀ ਦੇ ਰੂਪ ਵਿੱਚ ਪ੍ਰਕਾਸ਼ ਹੈ। ਇਹ ਦੋਵੇਂ ਵਿਅਕਤੀ ਨਹੀਂ ਨੇ। ਵਿਅਕਤੀ ਵਿਅਕਤੀ ਨਾਲ ਜੋੜ ਸਕਦਾ ਹੈ, ਵਿਅਕਤੀ ਸ਼ਕਤੀ ਨਾਲ ਨਹੀਂ ਜੋੜ ਸਕਦਾ। ਸ਼ਕਤੀ ਨੇ ਹੀ ਸ਼ਕਤੀ ਨਾਲ ਜੋੜਨਾ। ਹੁਣ ਮੈਂ ਅਰਜ਼ ਕਰਾਂ, ਅਗਰ ਪਰਮਾਤਮਾ ਨੂੰ ਤੁਸੀਂ ਵਿਅਕਤੀ ਮੰਨ ਲਓ ਤਾਂ ਫਿਰ ਉਸ ਦਾ ਜਨਮ ਵੀ ਮੰਨਣਾ ਪਏਗਾ, ਤੇ ਜਿਸ ਦਾ ਜਨਮ ਮੰਨੀਏ ਉਸ ਦਾ ਮਰਨ ਵੀ ਮੰਨਣਾ ਪਏਗਾ, ਉਹਦੀ ਮੌਤ ਵੀ ਹੈ। ਕਲਗੀਧਰ ਪਿਤਾ ਕਹਿੰਦੇ ਨੇ, ਅਜਨਮ ਹੈ ਆਮਰਨ ਹੈ, ਤੇਰਾ ਕੋਈ ਜਨਮ ਨਹੀਂ, ਤੇਰੀ ਕੋਈ ਮੌਤ ਨਹੀਂ। ਅਗਰ ਉਸ ਨੂੰ ਵਿਅਕਤੀ ਮੰਨ ਲਈਏ ਤਾਂ ਉਸਦੇ ਮਾਂ-ਬਾਪ ਵੀ ਮੰਨਣੇ ਪੈਣਗੇ, ਕਿਉਂਕਿ ਵਿਅਕਤੀ ਹੈ। ਆਖਿਰ ਵਿਅਕਤੀ ਬਾਈ ਬਰਥ ਹੀ ਆਏਗਾ, ਜਨਮ ਤੋਂ ਹੀ ਆਏਗਾ, ਮਾਂ-ਬਾਪ ਤੋਂ ਹੀ ਆਏਗਾ, ਹੋਰ ਤੇ ਕੋਈ ਕਾਰਨ ਹੈ ਨਹੀਂ। ਤੋ ਸਾਹਿਬ ਕਹਿੰਦੇ, ਨਾ ਤਾਤ ਹੈ ਨਾ ਮਾਤ ਹੈ ਨਾ ਜ਼ਾਤ ਹੈ ਨਾ ਪਾਤ ਹੈ। ਕੋਈ ਮਾਂ-ਬਾਪ ਨਹੀਂ ਉਸਦੇ, ਕੋਈ ਜ਼ਾਤ ਪਾਤ ਉਸਦੀ ਨਹੀਂ, ਉਹ ਵਿਅਕਤੀ ਨਹੀਂ ਹੈ। ਇਸ ਵਾਸਤੇ ਅਕਾਏ ਅਜਾਏ, ਉਸਦੀ ਕੋਈ ਕਾਇਆ ਨਹੀਂ ਹੈ। ਅਜਾਏ, ਉਸ ਨੂੰ ਜਨਮ ਦੇਣ ਵਾਲਾ ਕੋਈ ਵੀ ਨਹੀਂ ਹੈ। ਅਕ੍ਰਿਤਾ ਕ੍ਰਿਤ ਹੈ, ਅਮ੍ਰਿਤਾ ਮ੍ਰਿਤ ਹੈ। ਉਹ ਅਕ੍ਰਿਤ ਹੈ, ਕਿਸੇ ਦੀ ਬਨਾਵਟ ਨਹੀਂ ਹੈ, ਇਸ ਵਾਸਤੇ ਕੋਈ ਉਸ ਨੂੰ ਮਿਟਾ ਨਹੀਂ ਸਕਦਾ। ਥਾਪਿਆ ਨਾ ਜਾਏ, ਕੀਤਾ ਨਾ ਹੋਏ, ਆਪੇ ਆਪ ਨਿਰੰਜਨ ਸੋਇ। ਅਗਰ ਉਸ ਨੂੰ ਵਿਅਕਤੀ ਮੰਨੋ ਤਾਂ ਮੈਂ ਅਰਜ਼ ਕਰਾਂ, ਵਿਅਕਤੀ ਇੱਕ ਸਮੇਂ ਇੱਕੋ ਹੀ ਥਾਂ ਤੇ, ਸਾਰੀ ਥਾਵਾਂ ਤੇ ਨਹੀਂ ਹੈ। ਜੈਸੇ ਤੁਸੀਂ ਇੱਥੇ ਬੈਠੇ ਹੋ, ਆਪਣੇ ਘਰ ਦੇ ਚ ਨਹੀਂ ਹੋ। ਵਿਅਕਤੀ ਇੱਕ ਸਮੇਂ ਇੱਕੋ ਹੀ ਥਾਂ ਤੇ ਹੋ ਸਕਦਾ, ਸਾਰੀ ਥਾਵਾਂ ਤੇ ਨਹੀਂ। ਤੇ ਜੇ ਪਰਮਾਤਮਾ ਵੀ ਵਿਅਕਤੀ ਹੈ ਤਾਂ ਕਿਧਰੇ ਕੈਲਾਸ਼ ਪਰਬਤ ਤੇ ਬੈਠਾ ਹੋਵੇਗਾ, ਇੱਥੇ ਤੇ ਨਹੀਂ ਹੈ। ਕਿਧਰੇ ਪਾਤਾਲ ਦੇ ਚ ਹੋਵੇਗਾ ਜਾਂ ਜੰਨਤ ਦੇ ਚ ਹੋਵੇਗਾ, ਇਸਲਾਮ ਦੇ ਮੁਤਾਬਕ ਸੱਤਵੇਂ ਆਸਮਾਨ ਤੇ ਹੋਵੇਗਾ, ਕਮ ਸੇ ਕਮ ਇੱਥੇ ਤੇ ਨਹੀਂ ਹੈ। ਅਗਰ ਉਹ ਵਿਅਕਤੀ ਹੈ, ਉਹ ਵਿਅਕਤੀ ਨਹੀਂ ਹੈ, ਇਸ ਵਾਸਤੇ ਉਹ ਸਾਰੀ ਥਾਵਾਂ ਤੇ। ਤੂੰ ਸਭਨੀ ਥਾਈ ਜਿੱਥੇ ਹਉ ਜਾਈ, ਸਾਚਾ ਸਿਰਜਣਹਾਰ ਜੀਉ। ਮੈਂ ਅਰਜ਼ ਕਰਾਂ, ਅਸੀਂ ਪਰਮਾਤਮਾ ਤੋਂ ਬਾਹਰ ਨਹੀਂ ਜਾ ਸਕਦੇ, ਅਸੀਂ ਪਰਮਾਤਮਾ ਨੂੰ ਗਵਾ ਨਹੀਂ ਸਕਦੇ, ਅਸੀਂ ਪਰਮਾਤਮਾ ਨੂੰ ਭੁਲਾ ਸਕਦੇ ਹਾਂ, ਭੁੱਲ ਸਕਦੇ ਹਾਂ।
ਜੈਸੇ ਇੱਕ ਉਦਾਹਰਣ ਮੈਂ ਦਿਆਂ, ਇੱਕ ਮਛਲੀ ਸਾਗਰ ਦੇ, ਸਮੁੰਦਰ ਦੇ ਕਈ ਦਫਾ ਆਪਣੇ ਵਤਨ ਤੋਂ ਬਹੁਤ ਦੂਰ ਚਲੀ ਜਾਂਦੀ ਹੈ ਔਰ ਅਕਸਰ ਚਲੀ ਜਾਂਦੀ ਹੈ। ਇੱਕ ਮਛਲੀ ਆਪਣੇ ਪਰਿਵਾਰ ਤੋਂ ਬਹੁਤ ਦੂਰ ਜਾ ਸਕਦੀ ਹੈ ਔਰ ਅਕਸਰ ਚਲੀ ਜਾਂਦੀ ਹੈ, ਹਜ਼ਾਰਾਂ ਮੀਲ ਦੂਰ ਚਲੀ ਜਾਂਦੀ ਹੈ। ਇੱਕ ਮਛਲੀ ਆਪਣੇ ਪਰਿਵਾਰ ਤੋਂ ਬਹੁਤ ਦੂਰ ਜਾ ਸਕਦੀ ਹੈ ਔਰ ਅਕਸਰ ਚਲੀ ਜਾਂਦੀ ਹੈ, ਪਰ ਲੱਖ ਵੀ ਕੋਸ਼ਿਸ਼ ਕਰੇ ਮਛਲੀ ਸਾਗਰ ਤੋਂ ਦੂਰ ਨਹੀਂ ਜਾ ਸਕਦੀ। ਜਿੱਥੇ ਜਾਏਗੀ ਸਮੁੰਦਰ ਤੇ ਹੈ, ਸਾਗਰ ਤੇ ਹੈ। ਦੂਰ ਚਲੀ ਗਈ ਹੈ ਆਪਣੇ ਵਤਨ ਤੋਂ, ਦੂਰ ਚਲੀ ਗਈ ਹੈ ਇਲਾਕੇ ਤੋਂ, ਦੂਰ ਚਲੀ ਗਈ ਹੈ ਪਰਿਵਾਰ ਤੋਂ, ਸਾਗਰ ਤੋਂ ਦੂਰ ਨਹੀਂ ਗਈ। ਮਨੁੱਖ ਆਪਣੇ ਘਰ ਤੋਂ ਦੂਰ ਜਾ ਸਕਦਾ ਹੈ, ਆਪਣੇ ਪਰਿਵਾਰ ਤੋਂ ਦੂਰ ਜਾ ਸਕਦਾ ਹੈ, ਆਪਣੇ ਵਤਨ ਤੋਂ ਦੂਰ ਜਾ ਸਕਦਾ ਹੈ, ਆਪਣੇ ਜਨਮ ਸਥਲ ਤੋਂ ਦੂਰ ਜਾ ਸਕਦਾ ਹੈ, ਆਪਣੇ ਪਰਿਵਾਰ ਤੋਂ ਦੂਰ ਜਾ ਸਕਦਾ ਹੈ। ਲੱਖ ਵੀ ਕੋਸ਼ਿਸ਼ ਕਰੇ ਮਨੁੱਖ ਨਿਰੰਕਾਰ ਤੋਂ ਦੂਰ ਨਹੀਂ ਜਾ ਸਕਦਾ। ਜਿੱਥੇ ਜਾਏਗਾ ਨਿਰੰਕਾਰ ਤੇ ਹੈ। ਤੂੰ ਸਭਨੀ ਥਾਈ ਜਿੱਥੇ ਹਉ ਜਾਈ, ਸਾਚਾ ਸਿਰਜਣਹਾਰ ਜੀਉ। ਜੋ ਵਿਆਪਕ ਹੈ ਉਹ ਵਿਅਕਤੀ ਨਹੀਂ ਹੈ, ਸ਼ਕਤੀ ਹੈ। ਹੁਣ ਮੈਂ ਅਰਜ਼ ਕਰਾਂ, ਜੋ ਸਦਾ ਸੰਗ ਨਹੀਂ, ਉਹ ਪ੍ਰਮਾਤਮਾ ਨਹੀਂ ਹੈ। ਸਦਾ ਅੰਗ ਸੰਗੇ ਅਭੰਗੰ ਵਿਭੂਤੇ, ਔਰ ਜੋ ਸਦਾ ਸੰਗ ਨਹੀਂ, ਉਹ ਗੁਰੂ ਵੀ ਨਹੀਂ ਹੈ। ਇਹ ਦੂਜੀ ਗੱਲ ਮੈਂ ਕਹਿ ਦਿਆਂ, ਗੁਰੂ ਮੇਰੇ ਸੰਗ ਸਦਾ ਹੈ ਨਾਲੇ। ਸ਼ਬਦ ਦੇ ਰੂਪ ਵਿੱਚ ਗੁਰੂ ਸਦਾ ਸੰਗ ਹੈ, ਪ੍ਰਕਾਸ਼ ਦੇ ਰੂਪ ਵਿੱਚ, ਸ਼ਕਤੀ ਦੇ ਰੂਪ ਵਿੱਚ ਪਰਮਾਤਮਾ ਸਦਾ ਸੰਗ ਹੈ। ਕੋਈ ਗੁਰੂ ਨੂੰ ਸੁਣੇ ਤੇ ਪਰਮਾਤਮਾ ਨੂੰ ਵੇਖਣ ਦੇ।
ਔਰੰਗਜ਼ੇਬ ਇੱਕ ਜ਼ਾਲਮ ਬਾਦਸ਼ਾਹ ਸੀ। ਹਰ ਕੋਈ ਉਸ ਦੇ ਬਾਰੇ ਜਾਣਦਾ, ਕਿਉਂਕਿ ਉਸਨੇ ਗੁਰੂ ਗੋਬਿੰਦ ਸਿੰਘ ਤੇ ਉਹਨਾਂ ਦੇ ਪਰਿਵਾਰ ਦੇ ਉੱਤੇ ਬਹੁਤ ਜ਼ਿਆਦਾ ਜ਼ੁਲਮ ਕੀਤਾ। ਹੈ ਤੇ ਉਹ ਮੁਸਲਮਾਨ ਸੀਗਾ, ਲੇਕਿਨ ਮੁਸਲਮਾਨ ਸਿਰਫ ਨਾਮ ਦਾ ਸੀਗਾ, ਉਹਦੇ ਅਮਲ ਦੇ ਵਿੱਚ ਮੁਸਲਮਾਨ ਹੋਣ ਦਾ ਕੋਈ ਸਬੂਤ ਨਹੀਂ ਸੀ ਮਿਲਦਾ ਹੈ। ਉਹ ਆਪਣੀ ਔਲਾਦ ਵਾਸਤੇ ਵੀ ਬਹੁਤ ਜ਼ਾਲਮ ਸਾਬਤ ਹੋਇਆ। ਇਹ ਉਹਦੀ ਬਦਕਿਸਮਤੀ ਹੈ ਕਿ ਉਹ ਆਪਣੀ ਔਲਾਦ ਵਾਸਤੇ ਵੀ ਜ਼ਾਲਮ ਸਾਬਤ ਹੋਇਆ, ਵਰਨਾ ਆਪਣੀ ਔਲਾਦ ਲਈ ਤਾਂ ਕੋਈ ਜ਼ਾਲਮ ਨਹੀਂ ਨਾ ਹੁੰਦਾ। ਦੁਨੀਆ ਦੇ ਵਿੱਚ ਕੋਈ ਜੋ ਕੁਛ ਵੀ ਕਮਾਉਂਦਾ ਹੈ, ਸਿਆਹ ਸਫੇਦ ਕਰਦਾ ਹੈ, ਕਿਸ ਵਾਸਤੇ? ਆਪਣੀ ਔਲਾਦ ਵਾਸਤੇ, ਉਸ ਨੂੰ ਹਰ ਆਸਾਇਸ਼ ਦੇਣ ਵਾਸਤੇ ਕਿ ਜਿਸ ਤਰ੍ਹਾਂ ਦੀ ਉਹਨੇ ਜ਼ਿੰਦਗੀ ਗੁਜ਼ਾਰੀ, ਉਸ ਤੋਂ ਬਿਹਤਰ ਉਹਦੀ ਔਲਾਦ ਗੁਜ਼ਾਰੇ, ਉਹਦੀ ਔਲਾਦ ਦਾ ਮੁਸਤਕਬਲ ਉਸ ਤੋਂ ਬਿਹਤਰ ਹੋਵੇ, ਰੋਸ਼ਨ ਹੋਵੇ। ਪਰ ਔਰੰਗਜ਼ੇਬ ਐਸਾ ਬਦਕਿਸਮਤ ਬਾਪ ਸੀਗਾ ਜਿਹਦੇ ਵਿੱਚ ਲਾਲਚ, ਤਮਾ ਰੱਜ ਕੇ ਭਰੀ ਸੀਗੀ। ਉਹਨੂੰ ਡਰ ਸੀਗਾ ਕਿ ਅਗਰ ਮੈਂ ਆਪਣੀ ਬੱਚੀ ਦੀ ਸ਼ਾਦੀ ਕੀਤੀ ਤੇ ਜਾਇਦਾਦ ਦਾ ਬਟਵਾਰਾ ਹੋਏਗਾ, ਇਹਨੂੰ ਜਾਇਦਾਦ ਦੇਣੀ ਪਏਗੀ। ਇਸ ਡਰ ਤੋਂ, ਇਸ ਖੌਫ ਤੋਂ ਉਹਨੇ ਆਪਣੀ ਬੱਚੀ ਦੀ 40 ਸਾਲ ਤੱਕ ਸ਼ਾਦੀ ਨਹੀਂ ਸੀ ਕੀਤੀ।
ਜਾਇਦਾਦ ਦੇ ਜਾਣ ਦੀ ਵਜ੍ਹਾ ਤੋਂ ਹੀ ਉਹਨੇ ਆਪਣੇ ਭਰਾ ਨੂੰ ਮਰਵਾਇਆ, ਆਪਣੇ ਬਾਪ ਨੂੰ ਉਹਨੇ ਕੈਦਖਾਨੇ 'ਚ ਬੰਦ ਕੀਤਾ। ਇਹ ਜ਼ਾਲਿਮ ਇਨਸਾਨ ਦੀਆਂ ਨਿਸ਼ਾਨੀਆਂ ਹੈ ਨਾ ਕਿ ਜ਼ੁਲਮ ਦੀ ਇੰਤਹਾ ਕਰੀ ਜਾਣ ਡਿਆ ਸੀਗਾ। ਇਹ ਭੁੱਲੀ ਬੈਠਾ ਸੀਗਾ ਕਿ ਦੁਨੀਆ ਫਾਨੀ ਹੈ, ਵਿੱਚ ਆਉਣੇ ਵਾਲੀ ਹਰ ਸ਼ੈ ਫਾਨੀ ਹੈ, ਹਰ ਚੀਜ਼ ਨੂੰ ਜ਼ਵਾਲ ਹੈ। ਅਗਰ ਕਿਸੇ ਨੂੰ ਅਰੂਜ ਹੈ, ਵਕਤੀ ਤੌਰ ਤੇ ਅਰੂਜ ਜ਼ਰੂਰ ਹੈ, ਲੇਕਿਨ ਇੱਕ ਦਿਨ ਉਹਨੂੰ ਜ਼ਵਾਲ ਜ਼ਰੂਰ ਆਉਣਾ ਮੌਤ ਦੀ ਸ਼ਕਲ 'ਚ। ਇਨਸਾਨ ਹੋ ਕੇ, ਅਸ਼ਰਫੁਲ ਮਖਲੂਕਾਤ ਹੋ ਕੇ, ਰੱਬ ਦਾ ਨਾਇਬ ਹੋ ਕੇ ਸਾਰਾ ਕੁਝ ਭੁੱਲ ਗਿਆ ਸੀਗਾ। ਕੀ ਅੰਜਾਮ ਹੋਇਆ? ਜਿੰਨਾ ਚਿਰ ਤਾਕਤ ਸੀ, ਜ਼ੋਰ ਸੀ, ਜ਼ੁਲਮ ਕਰਦਾ ਰਿਹਾ। ਆਖਰ ਇੱਕ ਦਿਨ ਉਸ ਦੀ ਜਿਹੜੀ ਹੈ ਉਹ ਹੱਦ ਮੁੱਕ ਗਈ, ਉਹਦਾ ਅੰਤ ਹੋ ਗਿਆ। ਅੱਜ ਉਹਦਾ ਕੋਈ ਨਾਂ ਲੈਣੇ ਵਾਲਾ ਵੀ ਨਹੀਂ ਹੈਗਾ, ਬਲਕਿ ਉਹਦੇ ਉੱਤੇ ਲਾਹਨਤਾਂ ਪੈਂਦੀਆਂ। ਦੂਸਰੇ ਪਾਸੇ ਜਿਨ੍ਹਾਂ ਮਾਸੂਮਾਂ ਦੇ ਉੱਤੇ ਉਹਨੇ ਜ਼ੁਲਮ ਕੀਤਾ ਸੀਗਾ, ਉਹ ਅੱਜ ਵੀ ਲੱਖਾਂ ਕਰੋੜਾਂ ਦੇ ਦਿਲਾਂ 'ਚ ਜ਼ਿੰਦਾ ਹੈ। ਲੋਕ ਉਹਨਾਂ ਦੇ ਨਾਂ ਦਾ ਲੰਗਰ ਲਾਉਂਦੇ ਆ। ਜ਼ਿੰਦਾ ਹਮੇਸ਼ਾ ਉਹ ਰਹਿੰਦਾ ਜਿਹੜਾ ਦੂਸਰਿਆਂ ਦੇ ਦਿਲਾਂ ਦੇ ਵਿੱਚ ਜ਼ਿੰਦਾ ਰਹਿੰਦਾ ਹੈ। ਜਿਹੜੇ ਆਸਾਨੀਆਂ ਪੈਦਾ ਕਰਦੇ ਆ, ਖੈਰ ਵੰਡਦੇ ਆ ਨਾ, ਉਹ ਜ਼ਿੰਦਾ ਰਹਿੰਦੇ ਆ। ਜ਼ੁਲਮ ਜਬਰ ਕਰਨੇ ਵਾਲਾ ਕਦੀ ਜ਼ਿੰਦਾ ਨਹੀਂ ਰਹਿੰਦਾ। ਉਹਦਾ ਨਿਸ਼ਾਨ ਜਿਸ ਤਰ੍ਹਾਂ ਉਹ ਦੁਨੀਆ ਤੋਂ ਮਿਟ ਜਾਂਦਾ ਨਾ, ਉਹਦਾ ਨਾਂ ਵੀ ਮਿਟ ਜਾਂਦਾ ਹੈ ਹਮੇਸ਼ਾ ਹਮੇਸ਼ਾ। ਫਿਰ ਤੁਹਾਨੂੰ ਕਥਾ ਕਿੰਜ ਦੀ ਲੱਗੀ, ਕਮੈਂਟਸ ਕਰਕੇ ਲਾਜ਼ਮੀ ਦੱਸਿਓ। ਰੱਖਿਓ ਆਪਣਾ ਢੇਰ ਸਾਰਾ ਖਿਆਲ, ਮਿਲਾਂਗੇ ਅਗਲੀ ਵੀਡੀਓ ਦੇ ਨਾਲ। ਅੱਲਾ ਹਾਫਿਜ਼।